ਨਗਰ ਨਿਗਮ ਫਗਵਾੜਾ ਦੇ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ, ਮੇਅਰ ਰਾਮਪਾਲ ਉੱਪਲ ਅਤੇ ਆਮ ਆਦਮੀ ਪਾਰਟੀ ਸੂਬਾ ਸਪੋਕਸਪਰਸਨ ਹਰਨੂਰ ਹਰਜੀਮਾਨ ਵੱਲੋਂ ਸੀਆਰਪੀ ਕਲੋਨੀ ਅਰਬਨ ਅਸਟੇਟ ਵਿੱਚ ਬਣੇ ਲਗਭਗ 20 ਸਾਲ ਪੁਰਾਣੇ ਕੂੜੇ ਦੇ ਡੰਪ ਨੂੰ ਖਾਲੀ ਕਰਵਾ ਦਿੱਤਾ, ਤਾਂ ਜੋ ਉੱਥੇ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਦੇ ਖੇਡਣ ਲਈ ਪਾਰਕ ਅਤੇ ਸਪੋਰਟਸ ਵਿੰਗ ਬਣਾਇਆ ਜਾ ਸਕੇ। ਇਹਨਾਂ ਦੀ ਤਿੱਕੜੀ ਵੱਲੋਂ ਕੀਤੇ ਗਏ ਇਸ ਕਾਰਜ ਲਈ ਪੂਰੇ ਮੁਹੱਲਾ ਵਾਸੀਆਂ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਦੇਖੋ ਕੀ ਹੈ ਸਾਰੀ ਖਬਰ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ। Facebook page starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਫਗਵਾੜਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਅਰਬਨ ਐਸਟੇਟ 'ਚ ਸੀਆਰਪੀ ਕਲੋਨੀ 'ਚ ਖੜੇ ਹਾਂ ਤੇ ਇੱਥੇ ਪਿਛਲੇ 2 ਹਫ਼ਤਾ ਪਹਿਲਾਂ ਮਿਨਿਸਟਰ ਸਾਹਿਬ ਦੀ ਵੀ ਵਿਜ਼ਿਟ ਹੋਈ ਸੀ, ਮਿਨਿਸਟਰ ਡਾਕਟਰ ਰਵਜੋਤ ਸਿੰਘ ਜੀ, ਲੋਕਲ ਗਵਰਨਮੈਂਟ ਮਿਨਿਸਟਰ, ਤੇ ਉਹਨਾਂ ਨੇ ਵੀ ਸਾਨੂੰ ਆਦੇਸ਼ ਦਿੱਤੇ ਸੀ ਕਿ ਇਹ ਡੰਪ ਬਿਲਕੁਲ ਕਲੀਅਰ ਕੀਤਾ ਜਾਵੇ ਤੇ ਕੂੜਾ ਸਾਨੂੰ ਇੱਥੇ ਹਟਾਇਆ ਜਾਵੇ। ਤੇ ਉਹਨਾਂ ਦੇ ਹੁਕਮਾਂ ਅਨੁਸਾਰ ਤੇ ਨਾਲ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ ਦੇ ਅਗਵਾਈ ਹੇਠ ਤੇ ਮੇਅਰ ਸਾਹਿਬ ਦੇ ਤੇ ਕਾਉਂਸਲਰ ਸਾਹਿਬਾਂ ਦੇ ਹਾਜ਼ਰੀ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਨੇ ਇਹ ਵਾਅਦਾ ਪੂਰਾ ਕੀਤਾ ਹੈ। ਤੇ ਇਹਦੇ 'ਚ ਜਿਹੜਾ ਵੀ ਕੂੜਾ ਸੀਗਾ ਉਹ ਆਪਾਂ ਹਟਾਇਆ ਹੈ। ਤੇ ਹੁਣ ਲੋਕਾਂ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਉਹ ਇੱਥੇ ਕੂੜਾ ਨਾ ਸੱਟਣ ਤੇ ਜਿਹੜਾ ਵੀ ਇੱਥੇ ਕੂੜਾ ਸੱਟਦਾ ਹੈ।
ਕੱਲ ਜੀ, ਸਭ ਤੋਂ ਪਹਿਲਾਂ ਮੈਂ ਆਈ ਹੋਈ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਹਾਂ। ਅੱਜ ਸਾਡੇ ਫਗਵਾੜੇ ਦੇ ਅਰਬਨ ਅਸਟੇਟ ਸੀਆਰਪੀ ਕਲੋਨੀ ਦੇ ਜੋ ਪਾਸ ਵਿੱਚੋਂ ਬਹੁਤ ਲੰਬੇ ਸਮੇਂ ਤੋਂ ਇੱਕ ਸਾਡਾ ਜੇਡੀਏ ਦਾ ਏਰੀਆ ਸੀ, ਜਿਸ ਨੂੰ ਸਮੇਂ-ਸਮੇਂ ਦੇ ਨਾਲ ਕੂੜਾ ਸੁੱਟ-ਸੁੱਟ ਕੇ, ਸੁੱਟ-ਸੁੱਟ ਕੇ ਸਾਲਾਂ ਬੱਧੀ ਜਿਹੜਾ ਦਹਾਕਿਆਂ ਤੋਂ ਹੀ ਇੱਕ ਡੰਪ ਬਣ ਗਿਆ ਸੀ। ਮੈਂ ਯਾਦ ਕਰ ਲਵਾਂ, ਪਿਛਲੇ 20-25 ਸਾਲ ਤੋਂ ਇਸ ਜਗ੍ਹਾ ਦੇ ਵਿੱਚੋਂ ਨਿਕਲਣਾ ਤਾਂ ਬਹੁਤ ਹੀ ਮੁਸ਼ਕਿਲ ਹੋ ਚੁੱਕਿਆ ਸੀ। ਜਿਵੇਂ ਮੇਅਰ ਸਾਹਿਬ ਨੇ ਕਿਹਾ ਕਿ ਇੱਥੇ ਆ ਕੇ ਖੜ੍ਹੇ ਹੋਣਾ ਵੀ ਬਹੁਤ ਮੁਸ਼ਕਿਲ ਸੀ। ਅਸੀਂ ਜਾਣਦੇ ਹਾਂ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਡਾਕਟਰ ਰਵਜੋਤ ਜੀ ਜੋ ਬੀਤੀ ਦਿਨੇ ਆਏ ਸੀਗੇ, ਉਚੇਚੇ ਦੌਰੇ ਤੇ ਆਏ ਸੀ ਤੇ ਜਿੱਥੇ ਉਹਨਾਂ ਨੇ ਸਾਰੇ ਫਗਵਾੜੇ ਦੀ ਸੈਨੀਟੇਸ਼ਨਸ, ਡੰਪ ਪੁਆਇੰਟਸ, ਜਿੱਥੇ ਜਿੱਥੇ ਵੀ ਪ੍ਰੋਬਲਮ ਆ ਰਹੀ ਸੀ ਉਸ ਦੀ ਚੈਕਿੰਗ ਕੀਤੀ, ਉਹਨਾਂ ਨੂੰ ਦੁਬਾਰਾ ਰੀਐਸਟੈਬਲਿਸ਼ ਕਰਨ ਦਾ ਕਿ ਸ਼ਹਿਰ ਵਾਸੀਆਂ ਨੂੰ ਜਿਹੜੀਆਂ ਦਿੱਕਤ ਆ ਰਹੀਆਂ ਨੇ ਉਹਨੂੰ ਫਗਵਾੜਾ ਕਾਰਪੋਰੇਸ਼ਨ, ਆਮ ਆਦਮੀ ਪਾਰਟੀ ਸਰਕਾਰ ਕਿਵੇਂ ਬਿਹਤਰ ਤੇ ਸੁਚੱਜੇ ਤਰੀਕੇ ਨਾਲ ਅਸੀਂ ਇੰਪਲੀਮੈਂਟ ਲੋਕਾਂ ਦੀ ਸੇਵਾ 'ਚ ਕਰ ਸਕੀਏ। ਉਸ ਦੇ ਤਹਿਤ ਹੀ ਜੋ ਅੱਜ ਇਸ ਏਰੀਏ ਦਾ ਸਾਰਾ ਡੰਪ ਹੈ, ਤੁਸੀਂ ਦੇਖਿਆ ਕਿ ਬਿਲਕੁਲ ਹੀ ਸਾਫ਼ ਕਰਾ ਦਿੱਤਾ ਗਿਆ ਹੈ। ਇਸ ਦੇ ਵਿੱਚ ਅਸੀਂ ਬਹੁਤ ਜਲਦ ਕਾਰਪੋਰੇਸ਼ਨ ਵੱਲੋਂ ਇੱਕ ਮਤਾ ਭੇਜਿਆ ਗਿਆ ਹੈ ਜੇਡੀਏ ਨੂੰ ਕਿ ਇਸ ਦੀ ਜਿਹੜੀ ਦੇਖ ਰੇਖ ਦੇ ਨਾਲ ਨਾਲ ਅਸੀਂ ਲੋਕਾਂ ਦੀ ਬਿਹਤਰੀ ਲਈ ਇੱਥੇ ਜਾਂ ਇਸ ਨੂੰ ਜਗ੍ਹਾ ਨੂੰ ਕਨਵਰਟ ਪਾਰਕ ਵਿੱਚ ਕਰ ਸਕੀਏ ਜਾਂ ਕੋਈ ਵੀ ਮਲਟੀ ਸਪੋਰਟਸ ਯੂਟਿਲਿਟੀ ਜਿਵੇਂ ਕਿ ਬਾਸਕਟਬਾਲ ਜਾਂ ਵਾਲੀਬਾਲ ਦੀ ਗਰਾਊਂਡ ਲੋਕਾਂ ਨੂੰ ਸਮਰਪਿਤ ਕਰ ਸਕੀਏ। ਅਸੀਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਖਬਰਾਂ ਵੀ ਆਉਂਦੀਆਂ ਰਹੀਆਂ ਕਿ ਇਸ ਇਲਾਕੇ ਦੇ ਵਿੱਚ ਜੋ ਅਪਰਾਧਿਕ ਐਲੀਮੈਂਟ ਨੇ, ਉਹ ਵੀ ਬਹੁਤ ਜ਼ਿਆਦਾ ਪਨਪਣ ਲੱਗ ਪਏ ਸੀਗੇ। ਨਸ਼ੇ ਦੀ ਜਿਹੜੀ ਦਿੱਕਤ ਆਉਣ ਲੱਗ ਪਈ ਸੀ। ਸਾਡੇ ਬਹੁਤ ਸਾਰੇ ਜਿਹੜੇ ਨਸ਼ਾ ਤੋਂ ਗ੍ਰਸਤ ਜਿਹੜੇ ਨੌਜਵਾਨ ਸੀਗੇ, ਉਹ ਇਸ ਏਰੀਏ ਦੇ ਵਿੱਚ ਆ ਕੇ ਸਾਨੂੰ ਖਾਸ ਉਚੇਚੇ ਤੌਰ ਤੇ ਪੁਲਿਸ ਦੀ ਪੈਟਰੋਲਿੰਗ ਵੀ ਕਰਾਉਣੀ ਪੈਂਦੀ ਸੀ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ। ਉਸ ਦੇ ਦੇਖਦੇ ਹੋਏ ਅਸੀਂ ਨਾਲ ਹੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ, ਜਿਹੜੀਆਂ ਜਗ੍ਹਾਵਾਂ ਡਾਰਕ ਸਪੌਟਸ ਦੇ ਤਰੀਕੇ ਨਾਲ ਆ ਰਹੀਆਂ ਸੀ, ਉਸ ਨੂੰ ਵੀ ਅਸੀਂ ਨਜਿੱਠਦੇ ਹੋਏ ਇੱਧਰ ਦੀ ਜਿਹੜੀ ਹੋਰ ਵੀ ਜਗ੍ਹਾ ਨੇ ਜਿਹੜੀਆਂ, ਉਹਨਾਂ ਨੂੰ ਸਾਫ਼ ਕਰਾਵਾਂਗੇ, ਲੋਕਾਂ ਨੂੰ ਸਮਰਪਿਤ ਕਰਾਂਗੇ। ਲੋਕਾਂ ਲਈ ਸੈਰ ਕਰਨ ਲਈ, ਵਸਣ ਲਈ, ਉਹਨਾਂ ਦੀਆਂ ਚੰਗੀ ਸਿਹਤ ਵਾਸਤੇ ਜਿਹੜੀਆਂ ਪਾਰਕਾਂ, ਓਪਨ ਜਿਮਸ ਜਾਂ ਬੱਚਿਆਂ ਵਾਸਤੇ ਪਲੇਗਰਾਉਂਡਸ ਨੇ, ਉਹਨਾਂ ਨਿਰਮਾਣ ਕਰਾਂਗੇ। ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਸਾਡੇ ਆਨਰੇਬਲ ਮੇਅਰ ਰਾਮਪਾਲ ਉੱਪਲ ਜੀ ਦਾ, ਡਾਕਟਰ ਅਕਸ਼ਿਤਾ ਗੁਪਤਾ ਜੀ ਸਾਡੇ ਜਿਹੜੇ ਕਮਿਸ਼ਨਰ ਨੇ ਤੇ ਸਾਡੀ ਪੂਰੀ ਕਾਰਪੋਰੇਸ਼ਨ ਦਾ ਸਟਾਫ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਅਸੀਂ ਜਿਹੜਾ ਇਹ ਕੰਮ ਅਚੀਵ ਕਰ ਸਕੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਸਰ, ਇੱਥੇ ਦੇ ਲੋਕ ਮੁਹੱਲਾ ਅਰਬਨ ਅਸਟੇਟ ਵਿੱਚ ਜਿੱਥੇ ਇੱਕ 20 ਸਾਲ ਤੋਂ ਵੀ ਵੱਧ ਸਮੇਂ ਤੋਂ ਇੱਕ ਕੂੜੇ ਦਾ ਡੰਪ ਬਣਿਆ ਹੋਇਆ ਸੀ, ਨਗਰ ਨਿਗਮ ਦੀ ਵਿਸ਼ੇਸ਼ ਉਪਲਬਧੀ ਆ ਕਿ ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਇਸ ਕੂੜੇ ਦੇ ਡੰਪ ਨੂੰ ਹਟਾ ਕੇ ਮੁਹੱਲਾ ਵਾਸੀਆਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਆ। ਆਓ ਗੱਲਬਾਤ ਕਰਦੇ ਆ ਮੇਅਰ ਸਾਹਿਬ ਨਾਲ, ਕਿੱਦਾਂ ਇਹ ਜਿਹੜਾ ਇੱਥੇ ਕਨਸੈਪਟ ਆ, ਇਹ ਕੀਤਾ ਗਿਆ ਹੈ ਜੀ?
ਅਸੀਂ ਅੱਜ ਸਾਰੇ ਇੱਥੇ ਸੀਆਰਪੀ ਕਲੋਨੀ, ਜਿਹੜਾ ਡੰਪ ਦੇ ਰੂਪ ਧਾਰਨ ਕੀਤਾ ਦਾ ਸੀ, ਉੱਥੇ ਅਸੀਂ ਅੱਜ ਸਾਰੇ ਇਕੱਠੇ ਹੋਏ ਆ। ਔਰ ਇਹ ਅੱਜ ਤੋਂ 15-20 ਦਿਨ ਪਹਿਲਾਂ ਡੰਪ ਇੰਨਾ ਇੱਥੇ ਬਦਬੂ ਆਉਂਦੀ ਸੀ ਵੀ ਖੜੇ ਹੋਣ ਨੂੰ ਇੱਕ ਸਕਿੰਟ ਵੀ ਨਹੀਂ ਬੰਦਾ ਖੜਾ ਹੋ ਸਕਦਾ ਸੀ, ਇੰਨੀ ਗੈਸ ਚੜ੍ਹਦੀ ਸੀ। ਔਰ ਸਾਡੇ ਮਾਨ ਸਾਹਿਬ ਹਲਕਾ ਇੰਚਾਰਜ, ਉਹਨਾਂ ਨੇ ਦੇਖਿਆ, ਉਹ ਆਏ ਉਦੋਂ, ਮੰਤਰੀ ਸਾਹਿਬ ਵੀ ਆਏ ਸਾਡੇ ਪੰਜਾਬ ਦੇ, ਰਵਜੋਤ ਜੀ ਲੋਕਲ ਬੋਡੀ ਮਿਨਿਸਟਰ, ਨਾਲ ਮਾਨ ਸਾਹਿਬ ਵੀ ਸੀ। ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਵੀ ਇਹੀ ਕਿਹਾ ਵੀ ਇਹ ਜਿਹੜਾ ਜਲਦ ਤੋਂ ਜਲਦ ਸਫਾਈ ਕਰਾਈ ਜਾਵੇ, ਕਿਉਂਕਿ ਇਹ ਬਿਮਾਰੀਆਂ ਫੈਲਣ ਦਾ ਵੀ ਬਹੁਤ ਡਰ ਸੀ। ਅੱਗੇ ਬਰਸਾਤੀ ਮੌਸਮ ਵੀ ਆ ਰਿਹਾ ਵਾ। ਔਰ ਸਾਡੇ ਕਾਰਪੋਰੇਸ਼ਨ ਦੇ ਜਿੰਨੇ ਵੀ ਅਫਸਰ ਸਾਹਿਬਾਨ ਆ, ਮੈਡਮ ਆ, ਡਾਕਟਰ ਅਕਸ਼ਤਾ ਗੁਪਤਾ ਜੀ, ਉਹਨਾਂ ਨੇ ਕਾਫੀ ਮਿਹਨਤ ਕੀਤੀ ਆ। ਔਰ ਸੇਵਕ ਰਾਮ ਜੀ ਜਿਹੜੇ ਹੈਗੇ ਸਾਡੇ ਇੰਸਪੈਕਟਰ, ਸੈਂਟਰੀ ਇੰਸਪੈਕਟਰ, ਉਹਨੇ ਦਿਨ ਰਾਤ ਇੱਕ ਕਰਕੇ, ਕਿਉਂਕਿ ਮਾਨ ਸਾਹਿਬ ਦੇ, ਡਾਕਟਰ ਸਾਹਿਬ ਦੇ ਔਰ ਸਾਰਿਆਂ ਦੇ ਇਹਨਾਂ ਦੇ ਆਦੇਸ਼ ਇਹ ਸੀ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਆ ਨੇਪਰੇ ਚਾੜ੍ਹਿਆ ਜਾਵੇ। ਔਰ ਅੱਜ ਅਸੀਂ ਮੌਕਾ ਦੇਖਣ ਆਏ ਆ ਔਰ ਮਨ ਖੁਸ਼ ਹੋ ਗਿਆ ਵੀ ਇੱਥੇ ਬੰਦਾ ਇਮੇਜਿਨ ਨਹੀਂ ਕਰ ਸਕਦਾ ਵੀ ਇੱਥੇ ਇਦਾਂ ਦਾ ਪਹਿਲਾਂ 20 ਦਿਨ ਪਹਿਲਾਂ ਡੰਪ ਸੀਗਾ ਸੀ, ਤਾਂ ਹੁਣ ਭਾਵੇਂ ਇੱਥੇ ਬਹਿ ਕੇ ਕੁਛ ਰੋਟੀ ਪਾਣੀ ਖਾ ਲਓ, ਇੰਨਾ ਵਧੀਆ ਮਾਹੌਲ ਇੱਥੇ ਬਣਿਆ ਦਾ। ਔਰ ਅਸੀਂ ਜੇਡੀਏ ਕੋਲੋਂ ਵੀ ਪਰਮਿਸ਼ਨ ਲਈ ਲਿਖਿਆ ਵਾ ਔਰ ਜਲਦ ਤੋਂ ਜਲਦ ਇਹਦੀ ਪਰਮਿਸ਼ਨ ਲੈ ਕੇ ਉਹਨਾਂ ਕੋਲੋਂ ਤੇ ਇੱਥੇ ਕੋਈ ਨਾ ਕੋਈ ਸਪੋਰਟਸ ਦਾ ਜਾਂ ਪਾਰਕ ਬੈਠਣ ਦਾ ਜੋ ਵੀ ਆ ਕਰਾਂਗੇ, ਕਿਉਂਕਿ ਸਾਡੇ ਕੋਲ ਇਹਦੀ ਹੱਲੇ ਦੇਖ ਰੇਖ ਹੀ ਆ ਸਾਰੀ ਜੋ ਵੀ ਆ, ਔਰ ਜਲਦ ਤੋਂ ਜਲਦ ਇਹ ਅਸੀਂ ਇਹਦਾ ਕਰਾਵਾਂਗੇ।
ਠੀਕ ਹੈ।
ਧੰਨਵਾਦ ਜੀ।
ਅਰਬਨ ਅਸਟੇਟ ਵਿਖੇ, ਜਿੱਥੇ ਕਿ Aam Aadmi Party block incharge Balvir Thakur ਵੱਲੋਂ ਮੁਹੱਲਾ ਵਾਸੀਆਂ ਨੂੰ ਇੱਕ ਬਹੁਤ ਹੀ ਵਧੀਆ ਜਗ੍ਹਾ ਮੁਹੱਈਆ ਕਰਾਈ ਗਈ ਹੈ, ਜੋ ਕਿ ਇੱਕ ਬਹੁਤ ਵੱਡਾ ਡੰਪ ਹੁੰਦਾ ਸੀ ਪਹਿਲਾਂ। ਆਓ ਗੱਲਬਾਤ ਕਰਦੇ ਹਾਂ ਕਿਹੋ ਜਿਹਾ ਸੀ ਇਹ ਕਨਸੈਪਟ ਤੇ ਕਿੱਦਾਂ ਉਹਨਾਂ ਨੇ ਇਹ ਸਾਰੀ ਸਫਾਈ ਵਗੈਰਾ ਦਾ ਜਿਹੜਾ ਬੀੜਾ ਚੁੱਕਿਆ।
ਪਹਿਲਾਂ ਤਾਂ ਜੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਕਵਰੇਜ ਕਰਨ ਆਏ ਆ। ਇਹ ਮਸਲਾ ਜੀ ਪਿਛਲੇ 9-10 ਸਾਲਾਂ ਦਾ ਸੀਗਾ। ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ ਸੀ। ਕੂੜਾ ਟਰੱਕ, ਦੋ ਟਰੱਕ ਚੁਕਾ ਦਿੱਤੇ ਜਾਂਦੇ ਸੀ, ਉਸ ਤੋਂ ਬਾਅਦ ਚਾਰ ਟਰੱਕ ਆ ਜਾਂਦੇ ਸੀਗੇ। ਇਹ ਜਿਹੜਾ ਗੇਟ ਇਧਰੋਂ ਓਂਕਾਰ ਨਗਰ, ਸ਼ਿਵਪੁਰੀ, ਕਿਰਪਾ ਨਗਰ, ਪੀਪਾ ਰੰਗੀ ਤੇ ਪੈਲਸਾਂ ਦਾ ਜਿਹੜਾ ਸੀਗਾ, ਟਰੱਕਾਂ ਟਰੱਕ ਟਰਾਲੀਆਂ ਆ ਰਹੀਆਂ ਸੀਗੀਆਂ। ਲਗਾਤਾਰ ਇਹ ਮਹੱਲਾ ਵਾਸੀਆਂ ਦੀ ਕੰਪਲੇਂਟ ਆ ਰਹੀ ਸੀ ਸਾਨੂੰ। ਜਦੋਂ ਦੇ ਇਲੈਕਸ਼ਨਾਂ ਦਾ ਰਿਜ਼ਲਟ ਨਿਕਲਿਆ ਆ, ਜਦੋਂ ਉਹਨਾਂ ਨੇ ਕਿਹਾ ਕਿ ਹੁਣ ਐਮਸੀ ਜਿਹੜੇ ਆ ਸਾਡੀ ਪਸੰਦ ਨਾਲ ਦੇ ਵੋਟਾਂ ਰਾਹੀਂ ਚੁਣੇ ਗਏ ਆ ਤੇ ਅਸੀਂ ਉਹਨਾਂ ਦੇ ਜਿਹੜੇ ਆ ਅਸੀਂ ਕੰਮ ਕਰਨਾ ਦਾ ਆਪਣਾ ਫਰਜ਼ ਸਮਝਿਆ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ, ਅਸੀਂ ਉਹਨਾਂ ਦੇ ਆਧਾਰ ਤੇ ਜਿਹੜੀ ਆ ਕਾਰਵਾਈ ਅਸੀਂ ਕਾਰਪੋਰੇਸ਼ਨ ਤੋਂ ਕਰਵਾ ਕੇ ਇਹ 10-15 ਦਿਨਾਂ ਲਗਾਤਾਰ ਇਹ ਕੰਮ ਚੱਲ ਰਿਹਾ ਤੇ ਅੱਜ ਤੁਸੀਂ ਜਿਹੜੀ ਆ ਪੋਜੀਸ਼ਨ ਦੇਖ ਰਹੇ ਆ, ਮਤਲਬ ਕਿ ਜਗ੍ਹਾ ਦੀ ਸਫਾਈ ਦੀ, ਇਹ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਦਾਂ ਦਾ ਕੰਮ ਵਧੀਆ ਤੇ ਇੰਨਾ ਸਾਫ਼ ਸੁਥਰਾ ਤੇ ਇੰਨੀ ਜਲਦੀ ਹੋ ਜਾਊਗਾ।
ਠਾਕੁਰ ਸਾਹਿਬ, ਆਉਣ ਵਾਲੇ ਦਿਨਾਂ ਵਿੱਚ ਇੱਥੇ ਕੀ ਪਾਰਕ ਵਗੈਰਾ ਬਣਾ ਰਹੇ ਹੋ ਜਾਂ ਕਿ ਬੱਚਿਆਂ ਦੇ ਖੇਡਣ ਲਈ ਗਰਾਊਂਡ ਵੱਲ ਤਬਦੀਲ ਕਰੋਗੇ ਜੀ?
ਦੇਖੋ ਜੀ, ਹੈ ਤਾਂ ਦੋ ਤਿੰਨ ਪ੍ਰੋਜੈਕਟ ਹੈਗੇ ਆ ਸਾਡੀ ਨਿਗਾਹ ਵਿੱਚ। ਬੱਚਿਆਂ ਦੇ ਖੇਲਣ ਦਾ ਵੀ ਅਸੀਂ ਰੱਖਿਆ ਪ੍ਰੋਜੈਕਟ ਤੇ ਪਾਰਕਿੰਗ ਆ, ਪਾਰਕ ਦਾ ਵੀ ਰੱਖਿਆ ਆ। ਤੇ ਦੇਖੋ ਕਮਿਸ਼ਨਰ ਮੈਡਮ ਨੇ ਜਿਹੜੀ ਉਹਨੂੰ ਐਪਲੀਕੇਸ਼ਨ ਲਿਖੀ ਆ, ਕਿਸ ਤਰ੍ਹਾਂ ਦੀ ਸਾਨੂੰ ਪਰਮਿਸ਼ਨ ਮਿਲਦੀ ਹੈ ਤੇ ਅਸੀਂ ਉਸ ਹਿਸਾਬ ਨਾਲ ਜਿਹੜੀ ਆ ਕਾਰਵਾਈ ਅਸੀਂ ਕਰਵਾਵਾਂਗੇ।
ਠੀਕ ਹੈ।